ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੈਬਨਿਟ ਮਿਨਿਸਟਰ ਪੰਜਾਬ, ਮੈਂ ਤੁਹਾਨੂੰ ਸਭ ਨੂੰ, ਸਾਰੇ ਭਾਰਤੀਆਂ ਨੂੰ, ਸਾਰੇ ਪੰਜਾਬੀਆਂ ਨੂੰ, ਸਾਰੇ ਚੰਡੀਗੜ੍ਹ ਨਿਵਾਸੀਆਂ ਨੂੰ ਇਹ ਵਧਾਈ ਦੇਣਾ ਚਾਹੁੰਦਾ ਜੋ ਅੱਜ ਸੁਪਰੀਮ ਕੋਰਟ ਦਾ ਫੈਸਲਾ ਆਇਆ, ਜੋ ਸੁਪਰੀਮ ਕੋਰਟ ਨੇ ਜਿਸ ਢੰਗ ਦੇ ਨਾਲ ਚੰਡੀਗੜ੍ਹ ਦੇ ਮੇਅਰ ਦੀ ਇਲੈਕਸ਼ਨ ਜਿਹੜੀ ਆ ਉਹ ਕੀਤੀ, ਉਹ ਜਿੱਦਾਂ ਉਹਨਾਂ ਨੇ BJP ਦੀ ਚੋਰੀ ਜਿਹੜੀ ਕੀਤੀ, VOTING ਚੋਰੀ ਸੀ ਜਿਹੜੀ, ਉਹਨੂੰ ਕਿੱਦਾਂ ਬੇਨਕਾਬ ਕੀਤਾ। ਸਭ ਲੋਕ ਪਤਾ, ਸਾਰੇ ਹਿੰਦੁਸਤਾਨ ਨੂੰ ਪਤਾ, ਸਾਰੇ ਭਾਰਤ ਨੂੰ ਪਤਾ, ਪੰਜਾਬ ਨੂੰ ਪਤਾ ਕਿ BJP ਆਪਣੇ ਵਿਰੋਧੀਆਂ ਨੂੰ ਨੱਪਣ ਲਈ, ਡੈਮੋਕ੍ਰੇਸੀ ਦਾ ਗਲਾ ਘੁੱਟਣ ਲਈ, ਦੇਸ਼ ਦੇ ਲੋਕਤੰਤਰ ਨੂੰ ਇੱਕ ਵੱਡਾ ਖਤਰਾ ਪੈਦਾ ਕਰਤਾ BJP ਨੇ ਕਿ ਹਰ ਵਿਰੋਧੀ ਨੂੰ ਕਿੱਦਾਂ ਦੱਬਣਾ ਹੈ, ਕੀ ਕੁਝ ਕਰਨਾ। ਸੋ ਉਹ ਜਿਹੜੀ ਲੋਕਤੰਤਰ ਨੂੰ ਦੱਬਣ ਵਾਲੀ ਨੀਤੀ ਸੀ BJP ਦੀ, ਉਹਨੂੰ ਅੱਜ ਇੱਕ ਵੱਡੀ ਮਤਲਬ ਜਿਹੜਾ ਉਹ ਥੱਪੜ ਲੱਗਾ। ਔਰ ਮੈਂ ਸੁਪਰੀਮ ਕੋਰਟ ਦਾ ਬਹੁਤ ਧੰਨਵਾਦ ਵੀ ਕਰਦਾ, ਸੁਪਰੀਮ ਕੋਰਟ ਨੂੰ ਵਧਾਈ ਵੀ ਦਿੰਦਾ। ਔਰ ਮੈਂ ਸਮਝਦਾ ਕਿ ਜੇ ਹਿੰਦੁਸਤਾਨ ਦੇ ਵਿੱਚ ਨਿਆਂਪਾਲਿਕਾ ਐਦਾਂ ਇਨਸਾਫ ਕਰਦੀ ਰਹੂਗੀ ਤੇ ਤਾਂ ਹੀ ਇਹਨਾਂ ਲੋਕਾਂ ਨੂੰ ਜਿਹੜੀ ਲਗਾਮ ਲੱਗੂਗੀ, ਤਾਂ ਹੀ ਹਿੰਦੁਸਤਾਨ ਦੇ ਵਿੱਚ ਡੈਮੋਕ੍ਰੇਸੀ ਜਿਹੜੀ ਬਚਾਈ ਜਾ ਸਕੂਗੀ। ਔਰ ਦੂਸਰਾ ਮੇਰਾ ਇਹ ਵੀ ਮੰਨਣਾ, ਚੰਡੀਗੜ੍ਹ ਦੀ ਇਲੈਕਸ਼ਨ ਨੇ ਇਹ ਸਾਬਤ ਕਰਤਾ ਕਿ BJP ਨੂੰ ਟੱਕਰ ਦੇਣ ਲਈ, ਇਹ ਦੇਸ਼ ਦੇ ਵਿੱਚ ਮੋਦੀ ਤੇ ਅਮਿਤ ਸ਼ਾਹ ਨੂੰ ਟੱਕਰ ਦੇਣ ਲਈ ਜੇ ਕਿਸੇ ਲੀਡਰ ਦੇ ਅੰਦਰ ਕੋਈ ਕਪੈਸਿਟੀ ਹੈ, ਜੋ ਕੋਈ ਲੀਡਰ ਇਹਨਾਂ ਨੂੰ ਟੱਕਰ ਦੇ ਸਕਦਾ, ਤਾਂ ਉਹ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ। ਜਿੱਦਾਂ ਲੜਾਈ ਉਹ ਲੜ ਰਹੇ ਆ, ਉਹਨਾਂ ਦੀ ਲੜਾਈ ਨੂੰ ਲੀਹੋਂ ਲਾਹੁਣ ਲਈ ਕਿੱਦਾਂ ਉਹਨਾਂ ਨੂੰ ਕੇਸਾਂ ਦੇ, ਝੂਠੇ ਕੇਸਾਂ ਦੇ ਫਸਾਇਆ ਜਾ ਰਿਹਾ। ਪਰ ਇਹ ਮੇਰਾ ਦਾਅਵਾ, ਮੇਰਾ ਮੰਨਣਾ ਹੈ ਕਿ ਇਹ ਦੇਸ਼ ਦੇ ਅੰਦਰ ਅੱਜ ਨਹੀਂ, ਕੱਲ੍ਹ ਨਹੀਂ, ਪਰਸੋਂ ਨਹੀਂ, 10 ਦਿਨ ਨੂੰ, 20 ਦਿਨ ਨੂੰ ਆ ਵੱਡੀ ਇਲੈਕਸ਼ਨ ਆ ਚੱਲੀ ਆ ਲੋਕ ਸਭਾ ਦੀ। ਤੁਸੀਂ ਦੇਖਿਓ ਅਰਵਿੰਦ ਕੇਜਰੀਵਾਲ ਦੀ ਅਗਵਾਈ ਹੇਠ ਇਹਨਾਂ ਨੂੰ ਦੇਸ਼ ਦੇ ਲੋਕ ਕਿੱਦਾਂ ਮੂੰਹ ਤੋੜ ਜਵਾਬ ਦਿੰਦੇ ਆ। ਇੱਕ ਹੀ ਸ਼ਕਤੀਸ਼ਾਲੀ ਆਗੂ ਆ ਇਸ ਦੇਸ਼ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ, ਜਿਹੜੇ BJP ਨੂੰ ਔਰ ਮੋਦੀ ਤੇ ਅਮਿਤ ਸ਼ਾਹ ਦੀ ਜੋੜੀ ਨੂੰ ਜਿਹੜਾ ਉਹ ਟੱਕਰ ਦੇ ਸਕਦੇ ਆ। ਸੋ ਅੱਜ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਭਾਰਤੀਆਂ ਨੂੰ, ਸਭ ਨੂੰ ਵਧਾਈ ਦਿੰਦਾ ਕਿ ਲੋਕਤੰਤਰ ਅੱਜ ਬਚ ਗਿਆ। ਮੈਂ ਚੰਡੀਗੜ੍ਹ ਦੇ ਲੋਕਾਂ ਨੂੰ ਵਧਾਈ ਦਿੰਦਾ, ਚੰਡੀਗੜ੍ਹ ਦੇ ਜਿਹੜੇ ਸਾਡੇ ਕੌਂਸਲਰ ਆ ਸਾਰੇ, ਉਹਨਾਂ ਨੂੰ ਵਧਾਈ ਦਿੰਦਾ, ਚੰਡੀਗੜ੍ਹ ਦੇ ਨਵੇਂ ਬਣੇ ਮੇਅਰ ਨੂੰ ਵਧਾਈ ਦਿੰਦਾ, ਸਾਰੇ ਪੰਜਾਬ ਨੂੰ ਵਧਾਈ ਦਿੰਦਾ ਕਿ ਇੱਕ ਵੱਡੀ ਜਿੱਤ ਜਿਹੜੀ ਆ ਅੱਜ ਹੋਈ ਆ। ਮੈਂ thanks ਕਰਦਾ ਸੁਪਰੀਮ ਕੋਰਟ ਦਾ ਕਿ ਉਹਨਾਂ ਨੇ ਅੱਜ ਜਿਹੜਾ ਇਤਿਹਾਸਕ ਫੈਸਲਾ ਕੀਤਾ, ਇਹ ਦੇਸ਼ ਦੇ ਅੰਦਰ ਡੈਮੋਕ੍ਰੇਸੀ ਨੂੰ ਬਚਾਉਣ ਲਈ ਉਹਨਾਂ ਦਾ ਇਹ ਫੈਸਲਾ ਜਿਹੜਾ ਮੀਲ ਪੱਥਰ ਸਾਬਤ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੈਬਨਿਟ ਮਿਨਿਸਟਰ ਪੰਜਾਬ, ਮੈਂ ਤੁਹਾਨੂੰ ਸਭ ਨੂੰ, ਸਾਰੇ ਭਾਰਤੀਆਂ ਨੂੰ, ਸਾਰੇ ਪੰਜਾਬੀਆਂ ਨੂੰ, ਸਾਰੇ ਚੰਡੀਗੜ੍ਹ ਨਿਵਾਸੀਆਂ ਨੂੰ ਇਹ ਵਧਾਈ ਦੇਣਾ ਚਾਹੁੰਦਾ ਜੋ ਅੱਜ ਸੁਪਰੀਮ ਕੋਰਟ ਦਾ ਫੈਸਲਾ ਆ, ਜੋ ਸੁਪਰੀਮ ਕੋਰਟ ਨੇ ਜਿਸ ਢੰਗ ਦੇ ਨਾਲ ਚੰਡੀਗੜ੍ਹ ਦੇ ਮੇਅਰ ਦੀ ਇਲੈਕਸ਼ਨ ਜਿਹੜੀ ਆ ਉਹ ਕੀਤੀ, ਉਹ ਜਿੱਦਾਂ ਉਹਨਾਂ ਨੇ BJP ਦੀ ਚੋਰੀ ਜਿਹੜੀ ਕੀਤੀ, VOTING ਚੋਰੀ ਸੀ ਜਿਹੜੀ, ਉਹਨੂੰ ਕਿੱਦਾਂ ਬੇਨਕਾਬ ਕੀਤਾ। ਸਭ ਲੋਕ ਪਤਾ, ਸਾਰੇ ਹਿੰਦੁਸਤਾਨ ਨੂੰ ਪਤਾ, ਸਾਰੇ ਭਾਰਤ ਨੂੰ ਪਤਾ, ਪੰਜਾਬ ਨੂੰ ਪਤਾ ਕਿ BJP ਆਪਣੇ ਵਿਰੋਧੀਆਂ ਨੂੰ ਨੱਪਣ ਲਈ, ਡੈਮੋਕ੍ਰੇਸੀ ਦਾ ਗਲਾ ਘੁੱਟਣ ਲਈ, ਦੇਸ਼ ਦੇ ਲੋਕਤੰਤਰ ਨੂੰ ਇੱਕ ਵੱਡਾ ਖਤਰਾ ਪੈਦਾ ਕਰਤਾ BJP ਨੇ ਕਿ ਹਰ ਵਿਰੋਧੀ ਨੂੰ ਕਿੱਦਾਂ ਦੱਬਣਾ ਹੈ, ਕੀ ਕੁਝ ਕਰਨਾ। ਸੋ ਉਹ ਜਿਹੜੀ ਲੋਕਤੰਤਰ ਨੂੰ ਦੱਬਣ ਵਾਲੀ ਨੀਤੀ ਸੀ BJP ਦੀ, ਉਹਨੂੰ ਅੱਜ ਇੱਕ ਵੱਡੀ ਮਤਲਬ ਜਿਹੜਾ ਉਹ ਥੱਪੜ ਲੱਗਾ। ਔਰ ਮੈਂ ਸੁਪਰੀਮ ਕੋਰਟ ਦਾ ਬਹੁਤ ਧੰਨਵਾਦ ਵੀ ਕਰਦਾ, ਸੁਪਰੀਮ ਕੋਰਟ ਨੂੰ ਵਧਾਈ ਵੀ ਦਿੰਦਾ। ਔਰ ਮੈਂ ਸਮਝਦਾ ਕਿ ਜੇ ਹਿੰਦੁਸਤਾਨ ਦੇ ਵਿੱਚ ਨਿਆਂਪਾਲਿਕਾ ਐਦਾਂ ਇਨਸਾਫ ਕਰਦੀ ਰਹੂਗੀ ਤੇ ਤਾਂ ਹੀ ਇਹਨਾਂ ਲੋਕਾਂ ਨੂੰ ਜਿਹੜੀ ਲਗਾਮ ਲੱਗੂਗੀ, ਤਾਂ ਹੀ ਹਿੰਦੁਸਤਾਨ ਦੇ ਵਿੱਚ ਡੈਮੋਕ੍ਰੇਸੀ ਜਿਹੜੀ ਬਚਾਈ ਜਾ ਸਕੂਗੀ। ਔਰ ਦੂਸਰਾ ਮੇਰਾ ਇਹ ਵੀ ਮੰਨਣਾ, ਚੰਡੀਗੜ੍ਹ ਦੀ ਇਲੈਕਸ਼ਨ ਨੇ ਇਹ ਸਾਬਤ ਕਰਤਾ ਕਿ BJP ਨੂੰ ਟੱਕਰ ਦੇਣ ਲਈ ਇਹ ਦੇਸ਼ ਦੇ ਵਿੱਚ ਮੋਦੀ ਤੇ ਅਮਿਤ ਸ਼ਾਹ ਨੂੰ ਟੱਕਰ ਦੇਣ ਲਈ ਜੇ ਕਿਸੇ ਲੀਡਰ ਦੇ ਅੰਦਰ ਕੋਈ ਕਪੈਸਿਟੀ ਹੈ, ਜੋ ਕੋਈ ਲੀਡਰ ਇਹਨਾਂ ਨੂੰ ਟੱਕਰ ਦੇ ਸਕਦਾ, ਤਾਂ ਉਹ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ। ਜਿੱਦਾਂ ਲੜਾਈ ਉਹ ਲੜ ਰਹੇ ਆ, ਉਹਨਾਂ ਦੀ ਲੜਾਈ ਨੂੰ ਲੀਹੋਂ ਲਾਹੁਣ ਲਈ ਕਿੱਦਾਂ ਉਹਨਾਂ ਨੂੰ ਕੇਸਾਂ ਦੇ, ਝੂਠੇ ਕੇਸਾਂ ਦੇ ਫਸਾਇਆ ਜਾ ਰਿਹਾ। ਪਰ ਇਹ ਮੇਰਾ ਦਾਅਵਾ, ਮੇਰਾ ਮੰਨਣਾ ਕਿ ਇਹ ਦੇਸ਼ ਦੇ ਅੰਦਰ ਅੱਜ ਨਹੀਂ, ਕੱਲ੍ਹ ਨਹੀਂ, ਪਰਸੋਂ ਨਹੀਂ, 10 ਦਿਨ ਨੂੰ, 20 ਦਿਨ ਨੂੰ ਆ ਵੱਡੀ ਇਲੈਕਸ਼ਨ ਆ ਚੱਲੀ ਆ ਲੋਕ ਸਭਾ ਦੀ। ਤੁਸੀਂ ਦੇਖਿਓ ਅਰਵਿੰਦ ਕੇਜਰੀਵਾਲ ਦੀ ਅਗਵਾਈ ਹੇਠ ਇਹਨਾਂ ਨੂੰ ਦੇਸ਼ ਦੇ ਲੋਕ ਕਿੱਦਾਂ ਮੂੰਹ ਤੋੜ ਜਵਾਬ ਦਿੰਦੇ ਆ। ਇੱਕ ਹੀ ਸ਼ਕਤੀਸ਼ਾਲੀ ਆਗੂ ਆ ਇਸ ਦੇਸ਼ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ, ਜਿਹੜੇ BJP ਨੂੰ ਔਰ ਮੋਦੀ ਤੇ ਅਮਿਤ ਸ਼ਾਹ ਦੀ ਜੋੜੀ ਨੂੰ ਜਿਹੜਾ ਉਹ ਟੱਕਰ ਦੇ ਸਕਦੇ ਆ। ਸੋ ਅੱਜ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਭਾਰਤੀਆਂ ਨੂੰ, ਸਭ ਨੂੰ ਵਧਾਈ ਦਿੰਦਾ ਕਿ ਲੋਕਤੰਤਰ ਅੱਜ ਬਚ ਗਿਆ। ਮੈਂ ਚੰਡੀਗੜ੍ਹ ਦੇ ਲੋਕਾਂ ਨੂੰ ਵਧਾਈ ਦਿੰਦਾ, ਚੰਡੀਗੜ੍ਹ ਦੇ ਜਿਹੜੇ ਸਾਡੇ ਕੌਂਸਲਰ ਹੈ ਸਾਰੇ, ਉਹਨਾਂ ਨੂੰ ਵਧਾਈ ਦਿੰਦਾ, ਚੰਡੀਗੜ੍ਹ ਦੇ ਨਵੇਂ ਬਣੇ ਮੇਅਰ ਨੂੰ ਵਧਾਈ ਦਿੰਦਾ, ਸਾਰੇ ਪੰਜਾਬ ਨੂੰ ਵਧਾਈ ਦਿੰਦਾ ਕਿ ਇੱਕ ਵੱਡੀ ਜਿੱਤ ਜਿਹੜੀ ਆ ਅੱਜ ਹੋਈ ਆ। ਮੈਂ thanks ਕਰਦਾ ਸੁਪਰੀਮ ਕੋਰਟ ਦਾ ਕਿ ਉਹਨਾਂ ਨੇ ਅੱਜ ਜਿਹੜਾ ਇਤਿਹਾਸਕ ਫੈਸਲਾ ਕੀਤਾ, ਇਹ ਦੇਸ਼ ਦੇ ਅੰਦਰ ਡੈਮੋਕ੍ਰੇਸੀ ਨੂੰ ਬਚਾਉਣ ਲਈ ਉਹਨਾਂ ਦਾ ਫੈਸਲਾ ਜਿਹੜਾ ਮੀਲ ਪੱਥਰ ਸਾਬਤ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।